ਅਲਮਸਤ ਬਾਪੂ ਸੇਵਾਦਾਰ ਕੁੱਲੀਵਾਲੀ ਸਰਕਾਰ ਦੀ ਯਾਦ ਵਿੱਚ 11ਵਾਂ ਛਿੰਝ ਮੇਲਾ ਜੰਡਿਆਲਾ ਮੰਜਕੀ ਵਿਖੇ ਕਰਵਾਇਆ ਗਿਆ। ਛਿੰਝ ਮੇਲੇ ਦੌਰਾਨ ਨਾਮਵਰ ਪਹਿਲਵਾਨਾਂ ਨੇ ਹਿੱਸਾ ਲਿਆ। ਛਿੰਝ ਮੇਲੇ ਦੀ ਸ਼ੁਰੂਆਤ ਹਾਕੀ ਓਲੰਪੀਅਨ ਸੁਰਿੰਦਰ ਸਿੰਘ ਸੋਢੀ ਵੱਲੋਂ ਕਰਵਾਈ ਗਈ। ਜੇਤੂ ਪਹਿਲਵਾਨਾਂ ਨੂੰ ਇਨਾਮਾਂ ਦੀ ਵੰਡ ਬੀਬੀ ਤਾਰੋ ਜੀ ਸਾਬਰ, ਡੇਰਾ ਗੁਣਾਚੌਰ ਅਤੇ ਸਰਪੰਚ ਕਮਲਜੀਤ ਸਿੰਘ ਵੱਲੋਂ ਸਾਂਝੇ ਤੌਰ ਤੇ ਕੀਤੀ ਗਈ। ਪਟਕੇ ਦੀ ਕੁਸ਼ਤੀ ਪਹਿਲਵਾਨ ਬਸ਼ੀਰ ਸਮਰਾਏ ਅਤੇ ਮੋਹਿਤ ਰੁੜਕਾ ਕਲਾ ਦਰਮਿਆਨ ਹੋਈ, ਜਿਸ ਵਿੱਚੋਂ ਮੋਹਿਤ ਰੁੜਕਾ ਕਲਾ ਜੇਤੂ ਰਿਹਾ। ਛਿੰਝ ਮੇਲੇ 'ਚ ਹਿੱਸਾ ਲੈਣ ਵਾਲੇ ਪਹਿਲਵਾਨਾਂ ਨੂੰ ਨਕਦੀ ਇਨਾਮ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ Manjot Sharma Limca Book of World Record ਵੱਲੋਂ ਦੰਦਾਂ ਦੇ ਨਾਲ ਗੱਡੀ ਨੂੰ ਖਿੱਚਿਆ ਗਿਆ। ਛਿੰਝ ਮੇਲੇ ਦੌਰਾਨ ਵੇਟ ਲਿਫਟਿੰਗ ਦੇ ਮੁਕਾਬਲੇ ਵੀ ਕਰਵਾਏ ਗਏ। ਇਸ ਮੌਕੇ ਕਮੇਟੀ ਵੱਲੋਂ ਸਹਿਯੋਗੀਆਂ ਨੂੰ ਦਰਬਾਰ ਦੇ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਅੰਤ ਵਿੱਚ ਰਾਜਵਿੰਦਰ ਸਿੰਘ ਧਾਲੀਵਾਲ ਵੱਲੋਂ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਪਹਿਲਵਾਨ ਜੱਗੀ ਮਾਨ ਸਮਰਾਏ ਵਾਲੇ ਦੇ ਪੋਤਰੇ ਓਂਕਾਰ ਮਾਨ ਨੇ ਜੰਡਿਆਲਾ ਮੰਜਕੀ ਦੇ ਛਿੰਝ ਮੇਲੇ ਦੌਰਾਨ ਲਗਾਤਾਰ 9 ਸਾਲ ਪਟਕੇ ਦੀ 1 ਨੰਬਰ ਦੀ ਕੁਸ਼ਤੀ ਤੇ ਜਿੱਤ ਹਾਸਲ ਕੀਤੀ ਹੈ, ਜਿਸ ਦੇ ਚਲਦਿਆਂ ਪਹਿਲਵਾਨ ਓਂਕਾਰ ਮਾਨ ਨੂੰ 2026 ਦੇ ਛਿੰਝ ਮੇਲੇ ਦੌਰਾਨ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਜਾਵੇਗਾ। ਇਸ ਮੌਕੇ ਰਾਜਵਿੰਦਰ ਸਿੰਘ ਧਾਲੀਵਾਲ, ਸੁਰਿੰਦਰ ਸਿੰਘ ਸੋਢੀ, ਬੀਬੀ ਤਾਰੋ, ਸਰਪੰਚ ਜੰਡਿਆਲਾ ਕਮਲਜੀਤ ਸਿੰਘ, ਸੁੱਚਾ ਸਿੰਘ ਜੌਲ, ਅਮਰਜੀਤ ਸਿੰਘ ਜੌਲ, ਬੋਧਰਾਜ ਸਮਰਾਏ, ਹਰਪਿੰਦਰਜੀਤ ਸਿੰਘ ਸਮਰਾਏ, ਸੱਤੀ ਪੰਡਤ, ਤੀਰਥ ਸਹੋਤਾ, ਅੰਤਰਰਾਸ਼ਟਰੀ ਕੋਚ ਹਰਮੇਸ਼ ਲਾਲ, ਤਾਰੂ ਉਪਲਾ, ਸ਼ਰਨਜੀਤ ਉੱਪਲ, ਗਾਇਕ ਕਿਆਤ ਸਿੰਘ, ਅਵਤਾਰ ਸਿੰਘ ਮੁੱਖ ਸੇਵਾਦਾਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ।
ਜੰਡਿਆਲਾ ਮੰਜਕੀ ਦੇ ਵਿੱਚ ਇਹ 11ਵੀਂ ਜਿਹੜੀ ਹੈ ਛਿੰਝ ਆ, ਜੌਹਲ ਪਰਿਵਾਰ, ਧਾਰੀਵਾਲ ਪਰਿਵਾਰ ਵੱਲੋਂ ਕਰਵਾ ਰਹੇ ਆ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜਿਹੜੇ ਭਲਵਾਨ ਆ ਆਲੇ ਦੁਆਲੇ ਪਿੰਡਾਂ ਦੇ, ਉਹ ਆ ਕੇ ਛਿੰਝ ਮੇਲੇ ਦੇ ਵਿੱਚ ਭਾਗ ਲੈਂਦੇ ਆ। ਔਰ ਇਹ ਜਿਹੜੀਆਂ ਛਿੰਝ ਆ, ਇਹ ਇੱਕ ਸੁੱਖਣਾ ਹੁੰਦੀ ਆ ਪਿੰਡਾਂ ਦੀ, ਜਿਹਦੇ ਨਾਲ ਲੋਕ ਆ ਕੇ ਇਹਦੇ ਵਿੱਚ ਪਾਰਟੀਸਪੇਟ ਕਰਦੇ ਆ ਔਰ ਆਪਣੀਆਂ ਸੁੱਖਣਾ ਪੂਰੀਆਂ ਕਰਦੇ ਆ। ਬੜੇ ਪੁਰਾਤਨ ਸਮੇਂ ਤੋਂ ਇਹ ਚੱਲੀਆਂ ਆ ਰਹੀਆਂ ਕੁਸ਼ਤੀਆਂ। ਸੋ ਇਸ ਕਰਕੇ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਦੋਨਾਂ ਪਰਿਵਾਰਾਂ ਨੂੰ, ਜਿਨ੍ਹਾਂ ਨੇ ਇਹ ਪਰੰਪਰਾ ਸ਼ੁਰੂ ਰੱਖੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਇਹ ਕੁਸ਼ਤੀਆਂ ਜਿਹੜੀਆਂ ਕਰਾਉਂਦੇ ਰਹਿਣ। ਵਾਹਿਗੁਰੂ ਇਹਨਾਂ ਤੇ ਮਿਹਰ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਕੁੱਲੀਵਾਲ ਸਰਕਾਰ ਦੀ 11ਵੀਂ ਛਿੰਝ ਮੇਲਾ ਜੰਡਿਆਲਾ ਮੰਜਕੀ ਦੁਆਬੇ ਦਾ ਪ੍ਰਸਿੱਧ ਪਿੰਡ ਆ, ਜਿਹੜਾ ਬਹੁਤ ਇਨਕਲਾਬੀ ਲੋਕਾਂ ਦਾ ਇਹ ਕਸਬਾ ਹੈ। ਇੱਥੇ ਛਿੰਝ ਦੇ ਖੇਡ ਮੇਲੇ ਵਿੱਚ ਭਾਰ ਚੁੱਕਣ ਦੇ ਮੁਕਾਬਲੇ ਵੀ ਕਰਾਏ ਗਏ, ਜਿਹਦੇ ਵਿੱਚ ਪੰਜਾਬ ਦੇ ਸਿਰਮੌਰ ਕੁਸ਼ਤੀ ਪਹਿਲਵਾਨਾਂ ਨੇ ਤੇ ਭਾਰ ਤੋਲਕਾਂ ਨੇ ਜੌਹਰ ਦਿਖਾ ਕੇ ਇਸ ਛਿੰਝ ਮੇਲੇ ਵਿੱਚ ਆਪਣੀ ਹਾਜ਼ਰੀ ਭਰੀ ਆ। ਤੇ ਸਾਡੇ ਸਤਿਕਾਰਯੋਗ ਸੰਤ ਮਹਾਂਪੁਰਸ਼ ਵੀ ਆਏ ਆ। ਸਾਰੀਆਂ ਸੰਗਤਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਉਹਨਾਂ ਨੂੰ, ਜੀ ਆਇਆਂ ਨੂੰ, ਤੇ ਦੇਸ਼ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀ ਤੰਦਰੁਸਤੀ ਦੇ ਨਾਲ ਦੇਸ਼ ਭਗਤੀ ਦਾ ਜਜ਼ਬਾ ਖੇਡਾਂ ਰਾਹੀਂ ਪੂਰਾ ਕਰੋ। ਆਓ ਰਲ ਕੇ ਖੇਡਾਂ ਖੇਡੀਏ ਔਰ ਤੰਦਰੁਸਤ ਰਹੀਏ।
ਬਹੁਤ ਭਾਗਾਂ ਵਾਲਾ ਸਮਾਂ ਕਿ ਜੰਡਿਆਲੇ ਦੇ ਵਿੱਚ 11ਵੀਂ ਛਿੰਝ ਮੇਲਾ ਜਿਹੜਾ ਕਰਵਾਇਆ ਜਾ ਰਿਹਾ, ਕਿਉਂਕਿ ਧਾਰੀਵਾਲ ਸਾਹਿਬ ਸਾਡੇ ਬਹੁਤ ਹਿੰਮਤੀ ਆ ਔਰ ਖੇਡ ਨਾਲ ਜੁੜੇ ਹੋਏ। ਇੱਥੇ ਹੀ ਵਿਸ਼ੇਸ਼ ਤੌਰ ਤੇ ਬੀਬੀ ਤਾਰੋ ਜੀ ਪਹੁੰਚੇ ਆ ਮਹਾਂਪੁਰਸ਼, ਸੋ ਇਹਨਾਂ ਦਾ ਧੰਨਵਾਦ ਆ। ਸਾਡੇ ਸਰਪੰਚ ਸਾਹਿਬ ਔਰ ਸਾਡੇ ਜੌਹਲ ਸਾਹਿਬ, ਜਿੰਨੇ ਵੀ ਸਾਰੇ ਆਏ, ਸਾਡੇ ਸਮਰਾਏ ਤੋਂ ਪੰਚਾਇਤ ਆਈ ਆ, ਡੀਪੀ ਸਾਹਿਬ। ਸੋ ਇੱਥੇ ਮੈਂ ਖਾਸ ਗੱਲ ਕਰਨੀ ਚਾਹੁੰਦਾ, ਮੈਨੂੰ ਜੋ ਚੰਗਾ ਲੱਗਾ, ਇੱਥੇ ਇੱਕ ਛੋਟੀ ਬੱਚੀ ਜਿਹਨੇ ਦੰਦਾਂ ਦੇ ਨਾਲ ਕਾਰ ਖਿੱਚੀ, ਉਹਨੂੰ ਸਾਈਕਲ, ਹਾਂ ਬਿਲਕੁਲ ਬਿਲਕੁਲ, ਸਾਈਕਲ ਉਹਨੂੰ ਦਿੱਤਾ ਗਿਆ ਔਰ ਲਿਮਕਾ ਬੁੱਕ ਹੋਲਡਰ ਹੈਗੀ ਆ। ਔਰ ਕਿਤੇ ਨਾ ਕਿਤੇ ਮਾਣ ਮਹਿਸੂਸ ਹੁੰਦਾ ਕਿ ਇਹ ਧਰਤੀ ਇਹੋ ਜਿਹੀ ਹੈ ਜਿੱਥੇ ਹਮੇਸ਼ਾ ਜਿਹਦੇ ਵਿੱਚ ਟੈਲੈਂਟ ਹੈ ਨਾ, ਉਹਦੀ ਹੈਲਪ ਕਰਨ ਨੂੰ ਹਮੇਸ਼ਾ ਅੱਗੇ ਰਹਿੰਦੇ ਜੰਡਿਆਲੇ ਵਾਲੇ। ਸੋ ਜੰਡਿਆਲੇ ਵਾਲਿਆਂ ਨੂੰ ਸਾਨੂੰ ਮੁਬਾਰਕਬਾਦ ਹੈ, ਤੁਸੀਂ ਚੰਗੇ ਕੰਮਾਂ ਲਈ ਪੈਸਾ ਖਰਚ ਰਹੇ ਹੋ। ਇੱਥੇ ਹੀ ਇੱਕ ਬੱਚੇ ਨੂੰ ਹਾਰਮੋਨੀਅਮ ਦਿੱਤਾ ਗਿਆ। ਇੱਕ ਹਾਰਮੋਨੀਅਮ ਹੈ ਉਹ ਸਾਜ਼ ਹੈ ਜਿਹਦੇ ਨਾਲ ਬੜਾ ਸੰਗੀਤ ਸਿੱਖਿਆ ਜਾ ਸਕਦਾ। ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਹਰ ਪਿੰਡ, ਹਰ ਸ਼ਹਿਰ ਇਹੋ ਜਿਹਾ ਉਪਰਾਲਾ ਕਰੇ ਤਾਂ ਕਿ ਆਉਣ ਵਾਲਾ ਸਮਾਂ ਸੱਚਮੁੱਚ ਚੰਗਾ ਹੋ ਸਕੇ। ਜੇ ਸਮਾਂ ਚੰਗਾ ਬਣਾਉਣਾ ਚਾਹੁੰਦੇ ਹੋ ਨਾ, ਤੇ ਸਭ ਤੋਂ ਪਹਿਲਾਂ ਤੁਸੀਂ ਸਿਸਟਮ ਨੂੰ ਚੇਂਜ ਕਰੋ। ਬੱਚੇ ਜੋ ਕਰਨਾ ਚਾਹੁੰਦੇ ਉਹਨਾਂ ਨੂੰ ਖੇਡਾਂ ਵਿੱਚ ਲੈ ਕੇ ਜਾਓ, ਪੜ੍ਹਾਈ ਨੂੰ ਚੰਗਾ ਉੱਥੇ ਉਹਦੀ ਹੈਲਪ ਕਰੋ, ਜਾਂ ਬੱਚੇ ਵਿੱਚ ਹੋਰ ਕੋਈ ਗੁਣ ਆ ਉਹਦੀ ਸਪੋਰਟ ਕਰੋ, ਤਾਂ ਹੀ ਆਪਾਂ ਬਦਲ ਸਕਦੇ, ਨਹੀਂ ਤਾਂ ਗੱਲੀਂ ਬਾਤੀਂ ਆਪਾਂ ਕੋਈ ਚੇਂਜ ਨਹੀਂ ਕਰ ਸਕਦੇ। ਸੋ ਇੱਕ ਵਾਰ ਫਿਰ ਮੁਬਾਰਕਬਾਦ ਦਿੰਦਾ ਇਹ ਸਾਰੇ ਪਰਿਵਾਰ ਨੂੰ, ਜੰਡਿਆਲੇ ਨੂੰ, ਕੋਈ ਜੰਡਿਆਲਾ ਸਾਡਾ ਮੰਜਕੀ ਦਾ ਦਿਲ ਆ ਤੇ ਉਹਦੇ ਆਸਰੇ ਅਸੀਂ ਜੀਂਦੇ ਆ। ਸੋ ਸਰਪੰਚ ਸਾਹਿਬ, ਤੁਹਾਨੂੰ ਮੁਬਾਰਕਬਾਦ ਆ ਕਿ ਤੁਹਾਡੀ ਬੜੀ ਵੱਡੀ ਹਿੰਮਤ ਆ ਇਹਨਾਂ ਸਾਰੇ ਸਿਸਟਮ ਨੂੰ ਚਲਾਉਣ ਲਈ। ਸੋ ਆਓ ਸਾਰੇ ਜਾਣੇ ਆਪਾਂ ਖੇਡਾਂ ਨੂੰ ਅੱਗੇ ਲੈ ਕੇ ਜਾਈਏ ਤਾਂ ਕਿ ਇੱਕ ਚੰਗਾ ਸਮਾਜ, ਸਾਡੇ ਗੁਰੂਆਂ ਦੀ ਸੋਚ, ਸਾਡੇ ਗੁਰੂ ਨਾਨਕ ਸਾਹਿਬ ਦੀ ਸੋਚ, ਭਗਤ ਰਵਿਦਾਸ ਜੀ ਦੀ ਸੋਚ ਇੱਥੇ ਪੈਦਾ ਹੋ ਸਕੇ, ਤਾਂ ਕਿ ਉਹ ਸਮਾਜ ਬਣੇ ਜਿੱਥੇ ਪਿਆਰ, ਸ਼ਰਧਾ ਤੇ ਸਤਿਕਾਰ ਹੋਵੇ, ਜਿੱਥੇ ਕਦੇ ਤੂੰ ਤੂੰ ਮੈਂ ਮੈਂ ਨਾ ਹੋਵੇ, ਜਿੱਥੇ ਹਮੇਸ਼ਾ ਸਾਡਾ ਪਿਆਰ ਔਰ ਸ਼ਰਧਾ ਦੀ ਵਰਖਾ ਹੁੰਦੀ ਰਹੇ।
ਮਸਤਾ ਦਾ ਬੜੇ ਮਾਣ ਦੀ ਗੱਲ ਹੈ ਕਿ ਅੱਜ ਜੰਡਿਆਲਾ ਮੰਜਕੀ 11ਵੀਂ ਛਿੰਝ ਮੇਲਾ ਕਰਾਇਆ ਗਿਆ, ਜਿਸ ਵਿੱਚ ਉੱਚ ਕੋਟੀ ਦੇ ਪਹਿਲਵਾਨ ਪਹੁੰਚੇ। ਉੱਥੇ ਮਹਾਂਪੁਰਸ਼ਾਂ ਦੇ ਵਿੱਚੋਂ ਬੀਬੀ ਤਾਰੋ ਜੀ ਸਾਵਰ, ਸਾਡੇ ਗੁਰੂ, ਉਹਨਾਂ ਨੇ ਸ਼ਿਰਕਤ ਕੀਤੀ ਔਰ ਇੱਥੇ ਬੜੇ ਦਿਲ ਖਿੱਚਵੇਂ ਇਨਾਮ ਦਿੱਤੇ ਗਏ, ਜਿਸ ਦੇ ਵਿੱਚ ਸੁੱਚਾ ਸਿੰਘ ਜੌਹਲ ਯੂਕੇ ਵਾਲਿਆਂ ਨੇ ਛੋਟੀ ਬੱਚੀ ਲਿਮਕਾ ਬੁੱਕ ਹੋਲਡਰ, ਕੀ ਨਾਮ ਦਾ, ਮਨਜੋਤ ਸ਼ਰਮਾ ਨੂੰ, ਲਿਮਕਾ ਬੁੱਕ ਹੋਲਡਰ ਮਨਜੋਤ ਸ਼ਰਮਾ, ਜੋ ਕਿ ਮੇਰੀ ਭਾਣਜੀ ਆ, ਗਿੰਨੀ ਬੁੱਕ ਹੋਲਡਰ ਆਇਮ ਧਾਲੀਵਾਲ ਦੀ, ਉਹਨੂੰ ਸਾਈਕਲ ਦੇ ਨਾਲ ਸਨਮਾਨਿਤ ਕੀਤਾ। ਅਸੀਂ ਬੜਾ ਮਾਣ ਕਰਦੇ ਹਾਂ ਸੁੱਚਾ ਸਿੰਘ ਜੌਹਲ ਤੇ, ਜਿਨ੍ਹਾਂ ਨੇ ਆਪਣੀ ਕਮਾਈ ਦੇ ਵਿੱਚੋਂ, ਨੇਕ ਕਮਾਈ ਚੋਂ ਇਹਨਾਂ ਨੇ ਆਪਣੇ ਸਾਈਕਲ ਬੱਚੀ ਲੈ ਕੇ ਦਿੱਤੀ, ਉਹਦਾ ਹੌਸਲਾ ਅਫਜ਼ਾਈ ਕੀਤਾ ਔਰ ਅੱਗੇ ਵੀ ਕਰਦੇ ਰਹਿਣਗੇ। ਤੇ ਆਪਾਂ ਆਪਣੇ ਵੱਲੋਂ ਇੱਕ ਬੱਚਾ, ਕੀ ਨਾਮ ਦਾ, ਸਿਮਰਨਜੀਤ ਸ਼ਰਨਜੀਤ, ਉਹਦਾ ਹਾਰਮੋਨੀਅਮ ਦੇ ਨਾਲ ਸਨਮਾਨਿਤ ਕਰ ਰਹੇ ਹਾਂ ਤੇ ਮੇਰਾ ਵੀ ਉਹਨਾਂ ਦੇ ਸਾਥ ਸਾਹਿਬ ਵੀ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸੰਗਤਾਂ ਦਾ, ਜਿਨ੍ਹਾਂ ਨੇ ਪਹੁੰਚ ਕੇ, ਸਾਡੇ ਸਰਪੰਚ ਸਾਹਿਬ ਕਮਲਜੀਤ ਸਿੰਘ ਜੀ, ਸੋਤਾ ਸਾਹਿਬ ਔਰ ਪਿੰਦਰ ਸਮਰਾ ਜੀ, ਬੋਧਰਾ ਜੀ ਦਾ ਬਹੁਤ ਸਹਿਯੋਗ ਹੈ ਸਾਨੂੰ। ਬਾਕੀ ਪੂਰੀ ਸੰਗਤ ਦਾ ਬਹੁਤ ਸਹਿਯੋਗ ਹੈ ਜੀ। ਤੀਰਥ ਸੋਤਾ ਵੀ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਰਾਤੀ ਆਏ।